ਪਠਾਨਕੋਟ ਵਿਖੇ ਇਸ ਜੋੜੇ ਨੇ ਕਮਾਲ ਕਰਤਾ ਹੈ। ਦੱਸ ਦਈਏ, ਪਠਾਨਕੋਟ ਦੇ ਨਿਵਾਸੀ ਗੁਲਸ਼ਨ ਸ਼ਰਮਾ ਅਤੇ ਉਹਨਾਂ ਦੀ ਧਰਮ ਪਤਨੀ ਨੀਨਾ ਸ਼ਰਮਾ ਨੇ ਰਸ਼ੀਆ ਦੇ ਵਿੱਚ ਹੋਏ ਪਾਵਰ ਲਿਫਟਿੰਗ ਪ੍ਰਤੀਯੋਗਿਤਾ ਦੇ ਵਿੱਚ ਗੋਲਡ ਦਾ ਤਗਮਾ, ਯਾਨੀ ਕਿ ਸੋਨੇ ਦਾ ਤਗਮਾ ਜਿਹੜਾ ਹੈ, ਗੋਲਡ ਮੈਡਲ ਜਿੱਤ ਕੇ ਜਿੱਥੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ ਤੇ ਉੱਥੇ ਹੀ ਆਪਣੀ ਇੱਕ ਵੱਖਰੀ ਪਹਿਚਾਨ ਵੀ ਜਿਹੜੀ ਹੈ ਉਹਨਾਂ ਨੇ ਬਣਾਈ ਹੈ। ਤੇ ਦੱਸ ਦਈਏ, ਇਸ ਮੌਕੇ ਤੇ ਪਠਾਨਕੋਟ ਪਹੁੰਚਣ ਤੇ ਉਹਨਾਂ ਦਾ ਪਠਾਨਕੋਟ ਵਾਸੀਆਂ ਦੇ ਵੱਲੋਂ, ਯੂਥ ਕਲੱਬ ਦੇ ਅਧਿਅਕਸ਼ ਪੰਕਜ ਭਗਤ ਤੇ ਸ਼ਹਿਰ ਨਿਵਾਸੀਆਂ ਦਾ ਅ, ਸ਼ਹਿਰ ਨਿਵਾਸੀਆਂ ਦੇ ਵੱਲੋਂ ਉਹਨਾਂ ਦਾ ਅ, ਭਰਵਾਂ ਸਵਾਗਤ ਜਿਹੜਾ ਹੈ ਉਹ ਕੀਤਾ ਗਿਆ। ਉਹਨਾਂ ਨੂੰ ਫੁੱਲਾਂ ਦੇ ਹਾਰ ਪਵਾ ਕੇ ਤੇ ਫੁੱਲਾਂ ਦੇ ਗੁਲਦਸਤੇ ਭੇਂਟ ਕੀਤੇ ਗਏ ਨੇ। ਤੇ ਜੇਕਰ ਅਸੀਂ ਗੱਲ ਕਰੀਏ ਉਹਨਾਂ ਦੀ ਇਸ ਵੱਖਰੀ ਪਹਿਚਾਨ ਦੀ, ਉਹਨਾਂ ਦੇ ਹੁਨਰ ਦੀ, ਉਹਨਾਂ ਦੀ ਮਿਹਨਤ ਦੀ, ਤਾਂ ਇਸ ਉਮਰ ਦੇ ਵਿੱਚ ਉਹਨਾਂ ਨੇ ਇੱਕ ਕੁਝ ਵੱਖਰਾ ਕਰਕੇ ਦਿਖਾਇਆ, ਜਿਸ ਦੇ ਨਾਲ ਕਾਫੀ ਲੋਕਾਂ ਨੂੰ ਪ੍ਰੇਰਣਾ ਜਿਹੜੀ ਹੈ ਉਹ ਮਿਲੇਗੀ। ਤੇ ਇਸ ਮੌਕੇ ਤੇ ਉਹਨਾਂ ਨੇ ਖਾਸ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਦੇਸ਼ ਭਰ ਦੇ ਵਿੱਚ ਪ੍ਰਤੀਭਾਗੀ ਜਿਹੜੇ ਨੇ ਉਹ ਰਸ਼ੀਆ, ਰੂਸ ਦੇ ਮਾਸਕੋ ਦੇ ਵਿੱਚ ਇਸ ਪ੍ਰਤੀਯੋਗਿਤਾ ਦੇ ਵਿੱਚ ਭਾਗ ਲੈਣ ਦੇ ਲਈ ਪਹੁੰਚੇ ਸੀ ਤੇ ਜਦੋਂ ਉਹਨਾਂ ਦਾ ਨੰਬਰ ਆਇਆ ਤਾਂ ਉਹਨਾਂ ਨੇ ਪੂਰੀ ਮਿਹਨਤ ਦੇ ਨਾਲ ਪ੍ਰਤੀਯੋਗਿਤਾ ਦੇ ਵਿੱਚ ਭਾਗ ਲਿਆ। ਤੇ ਇਸ ਤੋਂ ਬਾਅਦ ਜਦੋਂ ਦਰਸ਼ਕਾਂ ਦੇ ਭਰੇ ਸਟੇਡੀਅਮ ਦੇ ਬਾਹਰ ਜਦੋਂ ਉਹ ਆਉਣ ਲੱਗੇ ਤਾਂ ਇੱਕਦਮ ਉਹਨਾਂ ਦਾ ਨਾਮ ਜਿਹੜਾ ਹੈ ਉਹ ਅ, ਘੋਸ਼ਿਤ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਕਿ ਸਾਡੀ ਖੁਸ਼ੀ ਦਾ ਟਿਕਾਣਾ ਜਿਹੜਾ ਹੈ ਉਹ ਨਹੀਂ ਰਿਹਾ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਆਪਣੀ ਮਿਹਨਤ ਅਤੇ ਲਗਨ ਕਦੀ ਨਾ ਛੱਡੋ, ਕਿਤੇ ਨਾ ਕਿਤੇ ਤੁਹਾਨੂੰ ਸਫਲਤਾ ਜਿਹੜੀ ਹੈ ਉਹ ਜ਼ਰੂਰ ਹਾਸਿਲ ਹੁੰਦੀ ਹੈ। ਤੇ ਇਸ ਮੌਕੇ ਤੇ ਸਾਡੇ ਨਾਲ ਖਾਸ ਗੱਲਬਾਤ ਵੀ ਉਹਨਾਂ ਨੇ ਕੀਤੀ ਹੈ ਤੇ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ ਤੇ ਕੀ ਅਪੀਲ ਉਹਨਾਂ ਨੇ ਅ, ਹਮ ਉਮਰ ਲੋਕਾਂ ਨੂੰ ਜਿਹੜੀ ਹੈ ਇਸ ਮੌਕੇ ਤੇ ਕੀਤੀ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਇਸ ਅਨੋਖੇ ਤੇ ਪਿਆਰੇ ਜੋੜੇ ਦੇ ਨਾਲ, ਜਿਸ ਨੇ ਜ਼ਿਲ੍ਹੇ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕੀਤਾ ਹੈ।
ਬਹੁਤ ਅੱਛਾ ਲੱਗਾ, ਬਹੁਤ ਗਰਵ ਮਹਿਸੂਸ ਹੋਆ ਦਾ। ਮੇਰੇ ਬੱਚਿਆਂ ਨੂੰ ਬੜੀ ਖੁਸ਼ੀ ਹੈਗੀ ਹੈ, ਜਿਹੜੇ ਮੇਰੇ ਅੱਗੇ ਪੋਤੇ ਪੋਤੀਆਂ ਬੈਠੇ ਨੇ, ਉਹਨਾਂ ਨੂੰ ਬੜਾ ਅੱਗੇ ਐਕਸਪੀ- ਮਤਲਬ ਮੇਰੇ ਜਾਣਗੇ, ਉਹ ਖੁਸ਼ ਹੋਣਗੇ, ਬੱਚੇ ਅੱਗੇ ਵੀ ਕਰਨ। ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈ ਬੱਚੇ ਕਿ ਸਾਡੇ ਬੱਚੇ ਦਾਦੀ ਦਾਦੂ ਕਰਕੇ ਆਏ, ਆਪਣੇ ਬੱਚੇ ਆਪਣੇ ਫਰੈਂਡਸ ਨੂੰ ਦੱਸੇ ਕਰਦੇ ਨੇ। ਬੜੀ ਖੁਸ਼ੀ, ਸੋਚੇ ਦਾ ਨਹੀਂ ਆਹ ਕਿ ਅਸੀਂ ਇੰਨੇ ਤੱਕ ਪਹੁੰਚਾਂਗੇ।
ਇੱਕ ਮਹਿਲਾ ਹੋਣ ਦੇ ਨਾਤੇ ਤੁਸੀਂ ਇੰਨੀ ਉਮਰ ਦੇ ਵਿੱਚ ਜਿਮ ਕਰ ਰਹੇ ਹੋ, ਕਿਆ ਇਸ ਉਮਰ 'ਚ ਜਿਮ ਕਰਨਾ ਪੋਸੀਬਲ ਹੈ?
ਮੈਂ ਹਾਂਜੀ ਹਾਂਜੀ। ਹਾਂਜੀ। ਹਾਂਜੀ, ਸਾਨੂੰ ਦਸ ਤੇ ਸਵੇਰੇ ਛੇ ਵਜੇ ਆ ਜਾਂਦੇ ਆ, ਚਾਹੇ ਧੁੰਦ ਹੋਏ, ਚਾਹੇ ਬਾਰਿਸ਼ ਹੋਏ, ਸਾਨੂੰ ਕੋਈ ਉਹ ਨਹੀਂ। ਕੀ ਕਹਿੰਦੇ, ਡਾਕਟਰ ਕਹਿੰਦੇ ਕਿ ਬੈਠ ਜਾਓ, ਆਪਣਾ ਕਵਰ ਹੋ ਕੇ ਆਪਣੀ ਪੂਰੀ ਐਕਸਰਸਾਈਜ਼। ਮੈਂ ਤੇ ਸਾਰੀ ਆਪਣੀ ਫਰੈਂਡਸ ਨੂੰ, ਸਭ ਨੂੰ ਕਵਾਂਗੀ ਕਿ ਐਕਸਰਸਾਈਜ਼ ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਜ਼ਰੂਰ ਕਰਨੀ ਚਾਹੀਦੀ।
ਖਾਸ ਕਰਕੇ ਔਰਤਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਔਰਤਾਂ ਵਾਸਤੇ ਇਹੋ ਮੈਸੇਜ ਹੈਗਾ ਕਿ ਤੁਸੀਂ ਵੀ ਆਪਣਾ, ਚਲੋ ਜਿਮ ਨਾ ਕਰੋ, ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਕੁਛ ਨਾ ਕੁਛ ਤਾਂ ਕਰੋ। ਇਹ ਕਿ ਨਹੀਂ ਬੈਠੇ ਨਾ ਰਹੋ, ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ।
ਅਸੀਂ ਗਏ ਹਾਂ ਜੀ ਰ- ਰਸ਼ੀਆ ਦੀ ਰਾਜਧਾਨੀ ਮਾਸਕੋ 'ਚ। ਉੱਥੇ ਵਰਲਡ ਲੈਵਲ ਦਾ weight lifting ਦਾ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ weight lifting ਦੀਆਂ ਅਲੱਗ-ਅਲੱਗ ਕਲਾਸਾਂ ਸੀਗੀਆਂ। ਉਹਦੇ ਵਿੱਚ ਅਸੀਂ ਕੀਤੀਆਂ ਬੈਂਚ ਪ੍ਰੈਸ ਤੇ ਬਾਈਸੈਪ ਕਰਲ ਹੁੰਦਾ ਇੱਕ, ਉਹ ਅਸੀਂ ਮੈਡਲ ਉਹਦੇ ਚ ਅਸੀਂ ਗੋਲਡ ਮੈਡਲ ਜਿੱਤ ਕੇ ਲਿਆਏ ਹਾਂ ਤੇ ਸਾਨੂੰ ਰਸ਼ੀਅਨ ਫੈਡਰੇਸ਼ਨ ਵੱਲੋਂ ਇੱਕ ਸਰਟੀਫਿਕੇਟ, ਇੱਕ ਮੈਡਲ ਦਿੱਤਾ ਸਾਨੂੰ।
ਕਿੰਨੀ ਕੁ ਏਜ ਦੀ ਕੈਟਾਗਰੀ ਸੀਗੀ?
ਮੇਰੀ ਸੀਗੀ ਛਿਆਹਠ ਤੋਂ ਲੈ ਕੇ ਸੱਤਰ ਤੱਕ।
ਤੇ ਉਹਦੇ ਚ ਕਪਲ ਨੇ ਪਾਰਟਿਸਿਪੇਟ ਕੀਤਾ, ਮੈਡਮ ਨੇ ਵੀ?
ਨੋ ਨੋ ਨੋ, weight ਦੇ ਹਿਸਾਬ ਨਾਲ।
ਵੇਟ ਸਮਝ।
ਏਜ ਪਲੱਸ weight। ਪਹਿਲੇ weight ਤੋਲਦੇ ਨੇ, ਫਿਰ ਪਾਸਪੋਰਟ ਤੋਂ ਆਪਣੀ ਡੇਟ ਆਫ ਬਰਥ ਦੇ ਕੇ ਉਸ weight ਦੇ ਬੰਦੇ ਪੰਜ ਪੰਜ ਸਾਲ ਦੀ ਵਿੱਚ ਰੇਸ਼ੋ ਹੁੰਦੀ ਹੈ। ਜਿੱਦਾਂ ਮੇਰਾ ਸੀਗਾ weight ਛਿਆਹਠ ਕਿਲੋ, ਛਿਆਹਠ ਤੋਂ ਲੈ ਕੇ ਸੱਤਰ ਤੱਕ ਉਹਨਾਂ ਨੇ ਮੇਰੇ ਨਾਲ ਪਾਰਟਿਸਿਪੇਟ ਦਿੱਤਾ। ਤੇ ਨਾਲੇ ਜਿਹੜੇ ਏਜ ਸੀਗੇ ਨਾ ਛਿਆਹਠ ਤੋਂ ਲੈ ਕੇ ਪਚੱਤਰ ਤੱਕ, ਉਹਨਾਂ ਨੇ ਹਿੱਸਾ ਲਿਆ। ਜਿਹੜੇ ਕਿ ਮੈਨੂੰ ਦਿੱਤਾ ਉੱਥੋਂ ਦੀ ਫੈਡਰੇਸ਼ਨ ਡਿਪਲੋਮਾ, ਉਹ ਤੇ ਸਾਫ਼ ਲਿਖਿਆ ਵੀ ਇਸ weight ਦੇ ਇੰਨੇ ਬੰਦੇ, ਇਸ ਏਜ ਦੇ ਇੰਨੇ ਬੰਦੇ, ਡਿਪਲੋਮਾ।
ਕਿੰਨੇ ਕੁ ਪਾਰਟਿਸਿਪੇਟ ਕੀਤਾ, ਕਿੰਨੇ ਕੁ ਲੋਕਾਂ ਨੇ?
ਟੋਟਲ ਸੀਗਾ ਸਾਰੇ ਵੇਟਾਂ ਦੇ ਹਜ਼ਾਰ ਬੰਦਾ ਸੀਗਾ।
ਹਜ਼ਾਰ।
ਸਟੇਡੀਅਮ ਸੀਗਾ ਤੇ ਕੋਈ ਦਸ ਹਜ਼ਾਰ ਬੰਦਾ ਸੀਗਾ ਦੇਖਣ ਵਾਲਾ।
ਹਿੰਦੁਸਤਾਨ ਤੋਂ ਤੁਸੀਂ ਭਾਗ ਲਿਆ?
ਹਿੰਦੁਸਤਾਨ ਤੋਂ ਹੀ ਗਏ ਸੋਲਾਂ ਸਤਾਰਾਂ ਬੰਦੇ ਵੱਖਰੇ ਵੀ, ਜ਼ਿਆਦਾ ਹਰਿਆਣੇ ਸੀਗੇ ਮੁੰਡੇ, ਇੱਕ ਦੋ ਜੰਮੂ ਕਸ਼ਮੀਰ ਦੇ ਸੀਗੇ, ਇੱਕ ਰਿਸ਼ੀਕੇਸ਼ ਦਾ ਸੀਗਾ, ਇੱਕ ਦਿੱਲੀ ਦਾ ਸੀਗਾ, ਹੋਰ ਵੀ ਹੋਏਗਾ ਕਿਤੇ ਪਤਾ ਨਹੀਂ ਨਾ। ਸੋਲਾਂ ਸਤਾਰਾਂ ਬੰਦੇ ਸੀਗੇ ਟੋਟਲ ਦੇ।
ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਮੈਡਲ ਜਿੱਤ ਕੇ?
ਬਹੁਤ ਖੁਸ਼ ਹੋਏ ਤੇ ਅਸੀਂ ਤੇ ਸਿਰਫ ਕਰਨ ਗਏ ਸੀ ਪਾਰਟਿਸਿਪੇਟ, ਵੀ ਅਸੀਂ ਸ਼ੁਰੂ ਤੋਂ ਇੱਕ ਵਾਰੀ ਹੁਣ ਪਾਰਟਿਸਿਪੇਟ ਕਰਕੇ ਇਹ ਦੇਖਾਂਗੇ, ਅੱਗੇ ਅਗਲੇ ਸਾਲ ਅਸੀਂ ਪ੍ਰੈਕਟਿਸ ਕਰਾਂਗੇ। ਅਸੀਂ ਜਦੋਂ ਕੱਪੜੇ ਕੁਪੜੇ ਪਾ ਕੇ ਬਾਹਰ ਆਣਗੇ ਤੇ ਨਾਲ ਹੀ ਬੋਲ ਪਏ ਵੀ ਗੁਲਸ਼ਨ ਕੁਮਾਰ ਫਰਮ ਇੰਡੀਆ। ਉਹਨਾਂ ਫਿਰ ਮੈਡਲ ਦਿੱਤਾ ਸਾਨੂੰ।
ਅੱਛਾ, ਚੀਜ਼ ਹੈ ਕਿ ਇੰਨੀ ਉਮਰ ਦੇ ਵਿੱਚ ਤੁਹਾਡਾ ਕੀ ਅਹ, ਕਹਿ ਸਕਦੇ ਵੀ ਜਜ਼ਬਾ ਸੀਗਾ ਕਿ ਕਿਸ ਚੀਜ਼ ਤੋਂ ਪ੍ਰੇਰਿਤ ਹੋਏ ਕਿ ਜਿਹੜਾ ਇਹ ਭਾਗ ਲੈਣਾ?
ਜਿਹੜੀ ਉਮਰ ਹੈ ਨਾ, ਉਹ ਸਿਰਫ ਨੰਬਰਿੰਗ ਹੈ। ਤੁਸੀਂ ਸਾਰੀ ਉਮਰ ਭਾਵੇਂ ਸੌ ਸਾਲ ਤੱਕ ਐਕਸਰਸਾਈਜ਼ ਕਰਦੇ ਰਹੋ, ਤੁਹਾਡੇ ਸਰੀਰ ਤੇ ਕੋਈ ਫਰਕ ਨਹੀਂ ਪੈਣਾ। ਮੈਂ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਸਾਡੇ ਵੱਲ ਵੇਖੋ, ਮੀਆਂ ਬੀਬੀ ਇਸ ਉਮਰ ਦੇ ਐਕਸਰਸਾਈਜ਼ ਕਰੇ ਕਰਨੇ ਤੇ ਅੱਗੇ ਵੀ ਕਰਦੇ ਰਹਾਂਗੇ।
ਖਾਸ ਕਰ ਜਿਹੜੀ ਯੁਵਾ ਪੀੜ੍ਹੀ ਹੈ ਨਸ਼ੇ ਵੱਲ ਬੜੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਵੀ ਨਸ਼ਾ ਛੱਡ ਕੇ ਐਕਸਰਸਾਈਜ਼ ਕਰਨ, ਕੋਈ ਵੀ ਐਕਸਰਸਾਈਜ਼ ਕਰੋ, ਦੌੜ ਲਗਾਉਣ, ਜਿੰਮ ਜਾਣ, ਕੁਝ ਵੀ ਕਰਨ, ਸਰੀਰ ਦੀ ਹਲਚਲ ਜ਼ਰੂਰੀ ਆ। ਇਸ ਚੀਜ਼ ਦਾ ਫਾਇਦਾ ਤੁਹਾਨੂੰ ਲਾਂਗ ਰਨ ਚ ਮਿਲਣਾ ਹੀ ਮਿਲਣਾ। ਇਹਦੇ ਨਾਲ ਕੀ ਹੈ, ਐਕਸਰਸਾਈਜ਼ ਕਰਨ ਜਿਹੜੀ ਬਿਮਾਰੀਆਂ ਨਾ ਤੁਹਾਡੀਆਂ ਸਰੀਰ 'ਚ ਬੈਠੀ ਰਹਿਣੀਆਂ, ਨਿਕਲਣੀਆਂ ਨਹੀਂ ਬਾਹਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।